ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਸਾਜਰੇ ਸਾਜਰੇ ਰੱਬ ਨਿਹਾਲ ਹੋ ਗਿਆ। ਉਹ ਸਮਝ ਲਓ ਵੀ ਪਹਿਲਾ ਮੀਂਹ ਆ ਬਰਸਾਤ ਦਾ, ਵੀਹ ਦਿਨ ਬਾਅਦ ਆਇਆ ਜਿਹੜਾ। ਨਹੀਂ, ਪੰਦਰਾਂ ਵੀਹ ਦਿਨ ਹੋ ਗਏ ਤੇ ਮੀਂਹ ਨਹੀਂ ਤਾਂ ਪਿਆ, ਅੱਜ ਪਿਆ ਐਨ ਭਰ ਕੇ ਮੀਂਹ, ਪੰਦਰਾਂ ਵੀਹ ਦਿਨ ਬਾਅਦ। ਉਹ ਵੀ ਵਧੀਆ ਮੀਂਹ ਆ। ਹੂੰ। ਬਾਪੂ ਮਿੰਜਾ ਘੁਮਾਉਂਦਾ ਫਿਰੀ ਜਾਂਦਾ।
ਮੀਂਹ ਆ ਗਿਆ।
ਇੱਥੇ ਕੋਈ ਫਸਿਆ ਪਿਆ ਜੀ ਪੰਤਾਲੀ ਚ।
ਫਸਿਆ ਹੋਇਆ ਜੀ ਉਹ।
ਚੱਲ ਦੇਖਦੇ ਆ।
ਉਹ ਡੰਡੇ ਕੇ ਗਲਤ।
ਅੱਜ ਫੇਰ ਬੋਲੇ ਦੀ ਡਿਊਟੀ ਲੱਗ ਗਈ ਪਿਆਜ਼ਾਂ ਪਰ।
ਉਹ ਕਰਦੇ ਮਾੜੇ ਜਿਹਾ ਆਇਆ ਕੱਲਾ ਕੱਲਾ ਮੈਂ ਤੂੰ
ਲੈ ਲੈ, ਕੱਲਾ ਕੱਲਾ ਕਰਨ ਦਾ ਵੀ ਪੁੱਠੇ ਕੰਮ ਥੋੜੋ ਕਰੀਦੇ ਬਾਪੂ ਯਾਰ, ਤੇ ਦੂਏ ਨੇ ਫੇਰ ਖਰਾਬ ਨਿਕਲ ਜਾਣਾ। ਉਹਨੂੰ ਕਿਹਾ ਇੱਕ ਘੰਟਾ ਵੱਧ ਲੱਗ ਜੂ। ਕੰਮ ਸਹੀ ਕਰਨ ਦੋ ਜਿਹੜਾ ਵੀ ਕਰਨਾ, ਫਟਾ ਦੀ ਫੜ ਕਾਹਲੀ ਵਾਲਾ ਕੰਮ ਥੋੜੋ ਆ।
ਨਾ ਆਇਆ ਮਾਰ ਮਾਰ ਕੇ ਜਿਹੜੇ
ਲੈ ਆਏਗਾ ਪਤਾ ਲੱਗਦਾ ਹੁੰਦਾ ਪਿਆਜ਼ ਫੜੇ ਤੇ ਛਿੱਲੇ ਤੇ ਤਾਂ ਪਤਾ ਲੱਗਣਾ ਹੱਥ 'ਚ ਵੀ ਕਿਹੜਾ ਗਲਿਆ ਵਾ, ਫੇਰ ਉਹਨੇ ਹੋਰ ਗਾਲ ਦੇਣੇ। ਹੁਣ ਮੀਂਹ ਮੀਂਹ ਪੈਂਦੇ ਚ ਇਹੀ ਕੂ ਕਰਨਾ ਇਹਨੇ। ਲਓ ਜੀ, ਸੋਹਣਾ ਮੀਂਹ ਹੋ ਗਿਆ। ਦਸ ਕੁ ਮਿੰਟ ਲਾ ਗਿਆ, ਦਸ ਵੀਹ ਮਿੰਟ ਹੋਰ ਲਾ ਦੇਵੇ। ਚੱਲ ਇੰਨੇ ਵਿੱਚ ਪਾਣੀ ਦਾ ਸਰ ਜਾਣਾ ਇਹਨੇ ਸਭ ਕਾਸੀ ਨੂੰ। ਬਾਜਰਾ ਬਾਜੂ ਨਹੀਂ ਤਾਂ ਬਹੁਤਾ ਪੈ ਗਿਆ, ਬਾਜਰਾ ਮਾਰ ਦੇਣਾ ਇਹਨੇ।
ਹੂੰ
ਪਰ ਜੰਮਿਆ ਹੈ ਤਾਂ ਉਹ
ਉਹ ਨਹੀਂ ਮਰਦਾ।
ਨਾ ਜੰਮਿਆ ਹੈ ਤਾਂ ਇਦਾਂ।
ਜੀ ਤਿਆਰੀ ਹੋ ਗਈ ਹੈ ਕਿਆਰੀਆਂ ਦੀ ਐਨ।
ਤਿਆਰੀ ਹੋ ਗਈ, ਪਰ ਬੀਜਣਾ ਹਲੇ ਮਹੀਨਾ ਲੱਗ ਜਾਣਾ।
ਗੋਭੀ ਲਾ ਦਾਂਗੇ ਹੁਣ, ਕਦ ਕੁ ਲੱਗਣੀ ਗੋਭੀ?
ਗੋਭੀ ਠਹਿਰ ਕੇ ਲੱਗਣੀ ਹੈ, ਗੋਭੀ ਉਹ ਲਾਵਾਂਗੇ ਅਗੇਤੀ, ਜਿਹੜਾ ਪਿਛਲੇ ਸਾਲ ਖਾਧੀ।
ਹੂੰ
ਬਾਕੀ ਧਨੀਆ, ਪਾਲਕ, ਮੇਥੀ ਸਤੰਬਰ ਵਿੱਚ ਲੱਗਣੇ ਆ ਹੁਣ ਅਸਲ 'ਚ।
ਹੂੰ ਸਤੰਬਰ ਚ, ਠੀਕ ਹੈ ਜੀ।
ਹੂੰ ਸਤੰਬਰ ਮਹੀਨੇ 'ਚ
ਹੂੰ
ਬੋਲੇ ਤੇ ਇੱਧਰ ਹੋ ਜਮਾ।
ਸਤੰਬਰ ਚ ਲੱਗਣੇ ਆ, ਹਲੇ ਪਏ ਆ ਜੁਲਾਈ ਅਗਸਤ ਜਾਣਾ, ਜੁਲਾਈ ਚੱਲਦਾ, ਅਗਸਤ ਸਤੰਬਰ, ਦੋ ਮਹੀਨੇ ਪਏ ਹਲੇ, ਦੋ ਢਾਈ ਮਹੀਨੇ, ਦੋ ਢਾਈ ਮਹੀਨੇ ਪਏ ਹਲੇ ਜੀ।
ਹੂੰ ਹੁਣ ਦੋ ਮਹੀਨੇ ਤੇ ਪਹਿਲਾਂ ਲੱਗਣ ਲੱਗ ਜਾਣੇ, ਸਤੰਬਰ ਚੜ੍ਹਦੇ ਸਤੰਬਰ ਲੱਗਣ ਲੱਗ ਜੇ ਕਰਦੇ ਆ।
ਹੂੰ ਠੀਕ ਹੈ।
ਪਹਿਲੀ ਤਰੀਕ ਤੇ ਬਾਅਦ ਪਹਿਲੇ ਹਫ਼ਤੇ 'ਚ ਲੱਗਣ ਲੱਗ ਜਾਣੇ।
ਹੂੰ ਹੂੰ ਠੀਕ ਹੈ।
जितना पड़ेगा था।
ਹੋਰ ਲਾ ਦੇ ਥੋੜੀ ਜੀ, ਉਹ ਉੱਥੇ ਲਾ ਦੇ ਹੋਰ ਮਿੱਟੀ ਸਾਈਡ ਪਰ।
ਫਿਰ ਇੱਧਰ ਨੂੰ ਪਾਣੀ ਨਾ ਚੋਵੇ ਕੰਧ ਜੀ। ਨਹੀਂ
ਚੱਲ ਉਹ ਲੈ ਕੇ ਆਉਣੇ ਬੂਟੇ ਤਿੰਨ ਚਾਰ,
ਕਦੇ ਕਦੇ ਜੀ।
ਉਰੇ ਵੀ ਲਾਉਣੇ ਕਿੰਨੂ, ਸੰਤਰਾ ਇੱਕ, ਇੱਕ ਨਿੰਬੂ।
ਹੂੰ ਹੋਰ ਠੀਕ ਹੈ।
ਆ ਜਾਮਣ ਆ ਹੋਊਗੀ ਨਿੰਮ, ਉਰੇ ਲਾ ਦੇ ਇੱਥੇ।
ਹੂੰ
ਇੱਧਰ ਹੀ ਸਾਈਡ
ਇੱਕ ਇੱਥੇ, ਇੱਕ ਉਹ ਅੱਗੇ।
ਇੱਕ ਉਰੇ, ਇੱਕ ਉੱਥੇ,
ਹਾਂ,
ਇੱਕ ਉੱਥੇ ਲਾ ਦੂੰਗੇ
ਉਹ ਪਰਾਂ ਲਾ ਦਾਂਗੇ ਇੱਕ।
ਨਿੰਮ ਦੇ ਕੋਲ।
ਨਿੰਮ ਹੋ ਤਾਂ ਐਨ ਵਧੀਆ ਗਈ।
ਨਾ ਨਿੰਮ ਤਾਂ ਹੋਈ, ਨਿੰਮ ਤਾਂ ਕੋਈ ਨਹੀਂ ਹੋਇਆ।
ਹੂੰ, ਸਾਲ ਹੋ ਚੱਲਿਆ ਇਹਨੂੰ ਵੀ ਲਾਈ ਨੂੰ ਜੀ।
ਹਾਂ, ਹਜੇ ਅਗਲੇ ਮਹੀਨੇ ਹੋਣਾ, ਅਗਸਤ ਵਿੱਚ ਲਾਈ ਤੀ ਆਪਾਂ ਨੇ।
ਹਾਂ। ਹੂੰ, ਅਗਸਤ ਅਗਸਤ ਜੁਲਾਈ ਦੀ ਸਾਲ ਹੋ ਜਾਣਾ।
ਜਿੰਦਾ ਲਿਆ ਬੋਲਾ। ਹੂੰ
ਆ ਟਾਇਰ ਜਿਹਾ ਹੁਣ ਇੱਥੇ ਪਿਆ ਰਹਿਣ ਦੇਣਾ ਜੀ।
ਹਾਂ, ਇੱਥੇ ਪਿਆ ਰਹਿਣ ਨੂੰ ਇਹ ਕਿਹੜੇ ਹਿੱਲਣਾ।
ਠੀਕ ਹੈ। ਹਿੱਲਣਾ ਤਾਂ ਕਿਆ ਸੀਮੈਂਟ ਦਾ ਏ, ਐਂ ਪਿਆ ਰਹਿਣਾ। ਪੱਧਰੀ ਕਰਨੀ ਔਖੀ ਹੋਈ ਹੋਣੀ ਉਧਰ, ਖਾਸੀ ਉਹ ਆ ਨਾ ਨੀਵੀਂ ਪਰਲੇ ਪਾਸੇ ਉਹ ਜਗ੍ਹਾ, ਇੱਧਰ ਉੱਚਾ ਤਾਂ।
ਮੀਂਹ ਨੇ ਪੋਲੀ ਕਰਤੀ।
ਮੀਂਹ ਨੇ
ਹੂੰ
ਕੱਲ ਪਾਣੀ ਵੀ ਛਿੜਕਤਾ ਤਾ ਜੀ।
ਪਾਣੀ ਛਿੜਕੇ ਦਾ ਜਿਹੜਾ ਮੀਂਹ ਪੈ ਗਿਆ, ਉਹ ਰਸਮਾ ਜਿਹਾ ਪਿਆ ਪਿਆ ਥੋੜਾ ਜਿਹਾ ਟਾਈਮ ਹੀ ਆ, ਪਰ ਪਿਆ ਵੀ।
ਹੂੰ ਹੂੰ ਕੰਮ
ਮੈਂ ਕਹਿੰਦਾ ਆਪਣੇ ਦੇਖ ਲੈ ਵੀ ਉਦਣ ਦੇ ਬਾਅਦ ਅੱਜ ਪਿਆ।
ਅਜੇ ਪਿਆ ਜੀ, ਜਿੱਦਣ ਬਾਜਰਾ ਬੀਜਿਆ ਤਾਂ ਉਦਣ ਥੋੜਾ ਜਿਹਾ ਪਿਆ ਬਾਅਦ ਚ।
ਬਾਜਰਾ ਥੋੜਾ ਜਿਹਾ
ਉਹ ਚੰਗੀ ਤਰ੍ਹਾਂ ਤਾਂ ਅੱਜੇ ਪਿਆ ਥੋੜਾ ਜਿਹਾ, ਉਦਣ ਵੀ ਭੂਰ ਜਿਓ ਪਈ ਆ।
ਉਦਣ ਵੀ ਨਹੀਂ ਪਿਆ, ਉਹ ਤੇ ਪਹਿਲਾਂ ਦਾ ਪਿਆ ਵਾ।
ਹੂੰ,
ਪਰ ਗਾਟੀਆਂ ਹਰੇ ਵੀ ਨਿਕਲ ਜਾਂਦੀਆਂ,
ਹਾਂ, ਇਹ ਤਾਂ ਹੁਣ ਅਸੀਂ ਕੱਲ ਚੁਗੀਆਂ ਵੀ ਆ, ਨਿਕਲੀ ਜਾਂਦੀਆਂ ਜੀ ਹਲੇ ਤਾਂ।
ਜਿੰਨੀਆਂ ਮਰਜ਼ੀ ਚੁਗੀ ਆ।
ਹੂੰ, ਪਾਰਕ ਚੋਂ ਵੀ ਤਾਂ ਕਿੰਨੀ ਵਾਰੀ ਚੁਗੀ ਤੀ ਅਸੀਂ ਪਹਿਲਾਂ ਲਾਉਣ ਤੋਂ।
ਅਸਲ 'ਚ ਜੇ ਘਰ ਬਣਦਾ ਤਾਂ
ਹੂੰ,
ਜਦ ਰੋੜੇ ਮਿੱਟੀ ਘੱਟਾ ਬਹੁਤ ਇੱਧਰ ਉੱਧਰ ਗਿਆ,
ਉਹੀ ਉਹਦੇ ਕਰਕੇ ਜੀ।
ਬੋਲਾ ਨੱਠ ਗਿਆ ਨਾ।
ਥੋੜਾ ਨਹੀਂ ਦਬਦਾ।
ਚੱਲ ਦੇਖਦੇ ਆ।
ਹਾਂਜੀ।
ਹੋਰ ਫਿਰ ਕਿੱਦਾਂ
ਠੀਕ ਹੈ।
ਮੰਦਰ, ਕਿੱਦਾਂ?
ਤਕਲੀਫ ਬਹੁਤ ਆ।
ਆ ਯੂਰੀਆ ਦੇਖ ਲੈ, ਸਾਲੇ ਚੋਰੀ ਚੋਰੀ ਲਈ ਜਾਂਦੇ, ਸਾਨੂੰ ਸਾਲੇ ਦਾਦੇ ਵੀ ਨਹੀਂ ਹੈਗੇ। ਓ
ਚੋਰੀ ਚੋਰੀ ਕਾਤੇ ਬਣਾ ਕੇ ਰੱਖੀ ਹੋਈ ਆ ਯਾਰ।
ਤੇ ਸਾਨੂੰ ਵੀ ਲਿਆ ਦੋ ਪੰਜ ਚਾਰ ਥੈਲੇ ਸਾਲਾ, ਜੇ ਬਣਾ ਕੇ ਰੱਖੀ ਵੀ ਆ।
ਪਹਿਲਾਂ ਦੱਸਦਾ ਤੂੰ।
ਪੰਜ ਕਿਲੋ ਲੈਣਾ ਲੈ ਲਾ, ਥੱਲੇ ਥੋੜੋ ਮਿਲਣੀ ਆ।
ਕਿਲੋ ਦਾ ਖਿੜਿਆ ਹੀ ਪਿਆ ਉਹਦੇ ਯੂਰੀਆ।
ਸਰਦਾਰ ਜੀ,
ਐ ਫਿਰ ਪੰਜ ਚਾਰ।
ਸਰਦਾਰ ਜੀ ਵੀਹ ਸਾਲ ਹੋ ਗਏ, ਵੀਹ ਬਾਈ ਸਾਲ ਜਾਂਦਿਆਂ ਨੂੰ
ਨਾ ਅਸੀਂ ਨਹੀਂ ਗਏ ਕਦੇ, ਪਰ ਆਏ ਵੀ ਛੋਟੇ ਜ਼ਿਮੀਂਦਾਰ ਆ।
ਹੈ।
ਕਹਿ ਸੀ ਛੋਟੇ ਜ਼ਿਮੀਂਦਾਰ ਆ।
ਸਾਨੂੰ ਵੀਹ ਸਾਲ ਹੋ ਗਏ ਉਹਦੇ ਕੋਲ ਇੱਕ ਕੋਲ ਜਾਂਦੇ। ਹੁਣ ਇੰਨਾ ਕੁ ਵਿਸ਼ਵਾਸ ਬਣਿਆ ਹੋਇਆ ਏ, ਜਦ ਫੋਨ ਕਰਦੇ ਆ ਚੀਜ਼ ਮਿਲ ਜਾਂਦੀ ਆ। ਬਸ ਉਹਦੇ ਹੀ ਫੜ ਲਿਆ ਮੈਂ ਇਹਦੇ ਸਾਨੂੰ ਵੀ ਬਹੁਤ
ਆ ਠੰਡੇ ਨੂੰ ਮੇਰੇ ਗਲ ਪੈ ਜਾਂਦਾ, ਦੇਖ ਲੈ ਰੋਜ਼ ਇਹ। ਇਹ ਸਾਰੇ ਕੁਲਫੀਆਂ ਖਿਲਾਉਣੀਆਂ ਬੰਦ ਕਰਨੀਆਂ ਮੈਂ।
ਤੂੰ ਵੀ ਤਾਂ ਪੰਜ ਰੁਪਏ ਨਾਲ ਸਾਫ
ਏ
ਕਾਪੀ ਕਰ ਲਈ।
ਪਾਸੇ ਰੱਖ ਕੇ ਨਾ ਲੱਤਾਂ 'ਤੇ ਮਾਰਨਾ ਤੇਰੇ ਫੋੜ ਦੀ ਬ੍ਰੇਕ।
ਫੋਨ ਦਾ ਵੀ ਦੇ ਲੈ ਪੀ ਜੇ ਐਮ ਵੀਹ ਇਕਿਆਸੀ।
ਉਹੀ ਗਿਆ ਵੀ ਇਹਦੀਆਂ ਬ੍ਰੇਕਾਂ ਵੀ ਘੱਟੇ ਹੁੰਦੀਆਂ ਤੇ ਡਰਾਈਵਰੀ ਵੀ ਆ।
ਮੈਂ ਕਹਿੰਦਾ ਵਧੀਆ ਹੈ, ਮੈਂ ਠੀਕ ਹੈ।
ਨਾ ਟਰੈਕਟਰ ਤਾਂ ਠੀਕ ਆ, ਓਕੇ ਰਿਪੋਰਟ ਹੈ ਨਾ।
ਨਾਲੇ ਦੋਵੇਂ ਇੱਕੋ ਮਾਲਕ ਦੇ ਯਾਰ, ਦੋਵੇਂ ਇੱਕੋ ਮਾਲਕ ਦੇ ਯਾਰ।
ਦੋ ਇੱਕੋ ਮਾਲਕ ਦੇ ਆ।
ਉਹ ਮਾਲਕ ਦੇ ਦੋਏ
ਬਿੰਦਰ ਗੋਡਾ ਪਾਸੇ ਰੱਖ ਤੂੰ।
ਇਹਦੇ ਇੱਕ ਮੈਂ ਸਲਾਹ ਜੀ ਖੜੀ ਸੀ ਆ, ਇਹਦੇ ਕੋਲ ਇੱਕ ਕੰਮ ਹੁੰਦਾ
ਚੱਲ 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 ਹੋਰ।
ਉਹਨੇ ਆਪਣਾ ਆਪ ਕਰੀ ਜਾਣਾ ਤਾਂ।
ਆ ਗਈਆਂ ਪਾ ਕੇ
ਹਾਂ, ਕਿਆ ਕਹੀ ਜਾਂਦਾ ਤੂੰ, ਦੇਖ ਲੈ ਹੈ।
ਕਿਆ
ਗੱਲਾਂ ਜ਼ਿਆਦਾ ਹੋਣ ਲੱਗੀਆਂ ਤੈਨੂੰ।
ਗੱਲਾਂ ਨਹੀਂ ਆਉਂਦੇ, ਠੰਡਾ ਬਣਾ ਦੇ ਕਹਿੰਦੇ ਇੱਧਰ ਆ ਕੇ
ਆ ਰੋਜ਼ ਤੈਨੂੰ ਕੁਲਫੀਆਂ ਖਿਲਾਉਂਦਾ, ਕੱਲ ਠੰਡਾ ਬੁਲਾਇਆ।
ਪੰਜ ਰੁਪਏ ਵਾਲੀ ਕੁਲਫੀ ਖਾਂਦਾ ਹੈ, ਪੰਜ ਰੁਪਏ ਵਾਲੀ ਕੁਲਫੀ ਦੱਸ।
ਕੁਲਫੀ ਦਾ ਕੁਲਫੀ ਉਹ ਆ, ਉਹ ਕੁਲਫੀ ਦਾ ਕੁਲਫੀ ਆ।
ਹਾਂ, ਪੰਜ ਰੁਪਏ ਵਾਲੀ ਕੁਲਫੀ ਖਾਂਦਾ। ਹਾਂ,
ਉਹਦਾ ਖਰਚਾ ਕਰਾਉਂਦੇ ਨਹੀਂ ਚਾਚਾ, ਪਹਿਲਾਂ ਹੀ ਕਹਿੰਦਾ ਮੈਨੂੰ ਪੰਜ ਵਾਲੀ ਦਵਾ ਦੇ।
ਮੈਂ ਉਹੀ ਕਹਿੰਦਾ
ਹਾਂ,
ਵੀ ਲੰਦਾ ਵੀ ਦੋ, ਇੱਕ ਸਾਡੂ ਵਾਸਤੇ ਵੀ ਲੈ ਲੈਂਦਾ ਇਹ।
ਪੰਜ ਵਾਲੀ ਦੇ ਮੈਨੂੰ। ਹਾਂ, ਠੀਕ ਹੈ ਗੱਲ।
ਪਰਸੋਂ ਕਹਿੰਦਾ ਪੰਜ ਵਾਲੀ ਦੋ ਦੇ ਦੇ, ਹਜੇ ਇੱਕ ਖਾ ਕੇ ਹਟਿਆ, ਇਹਨੇ ਰਾਜਾ ਆ ਗਿਆ, ਉਹਦਾ ਵੀ ਕੰਮ ਲੋਟ ਆ ਗਿਆ ਹੈਗਾ।
ਹਾਂ, ਬੱਦਲ ਆ ਗਿਆ ਯਾਰ।
ਅੱਜ ਫੇਰ ਅੱਜ ਫੇਰ
ਹੈਂ ਨਾ ਅੱਜ ਨਹੀਂ, ਪਰਸੋਂ ਤਾਂ।
ਅੱਜ ਨਹੀਂ ਪਰਸੋਂ।
ਕੁਲਫੀ ਬਹੁਤ ਵਧੀਆ ਆਇਆ ਪੰਜ ਵਾਲੀ।
ਉਹ ਪੰਜ ਵਾਲੀ ਪੁਰਾਣੀ ਆ, ਉਹ ਜਿਹੜੇ ਆਪਾਂ ਅੱਗੇ ਖਾਏ ਕਰਦੇ ਤੇ ਪਾਣੀ ਵਾਲੀਆਂ।
ਹਾਂ, ਉਹ ਸੰਤਰੇ ਵਾਲੀ ਕੁਲਫੀ।
ਉਹ ਪਤਾ ਕਿਆ ਗੱਲ ਹੈ, ਉਹ ਟਾਈਮ ਕੱਢਦੀ ਹੈ ਖਾਣ ਨੂੰ।
ਹਾਂ ਹਾਂ,
ਗੋਲਾ ਕਿੱਧਰ ਗਿਆ?
ਉਹ ਅੰਦਰ ਚਲ ਗਿਆ ਉਹਦਾ।
ਉਹ ਆ ਜਾ, ਨਹਾਉਣ ਲੱਗ ਜਾਣਾ ਉਹਨੇ।
ਉਹ ਮਸਾਲਾ ਮੰਨ ਗਿਆ ਆਪਣਾ ਉਹ।
ਨਾ ਨਾ, ਉਹਨੇ ਤਾਂ ਕਰਦਾ ਤਾਂ ਥੱਲੇ ਤਾਰ ਲੈਂਦੇ।
ਅਹ ਤਾਰੇ ਆਏ ਸਾਰੇ ਹੀ ਵਿੱਚ, ਜਿਹੜਾ ਰੱਖੀ ਫਿਰਦਾ ਤਾਂ ਥੈਲੀਆਂ ਖਾਲੀ ਵੀ।
ਉਹ ਲਿਆ ਕੇ ਰੱਖੀ ਹੋਈ ਦੀ ਨੇ ਐਫ ਐਮ ਸੀ ਦੀ ਕਟੇਰਾ, ਉਹ ਪਾਈ ਆ ਉਰਲੀ ਸਾਈਡ ਪਾਈ ਆ।
ਫਟੇਰਾ। ਨਾ ਨਾ ਠੀਕ ਆ। ਆ ਗਿਆ ਬਿੰਦਰ ਤੇਰਾ ਆੜੀ ਬਾਈ।
ਆ ਸਿੱਟਦੀ ਆ, ਸਿੱਟਤੀ ਬਸ। ਹੁਣ ਉਹ ਜੀਰੀ 'ਚ ਦੇਖ ਕੇ ਰੇ ਪਾਉਣਾ ਬਾਈ, ਹੁਣ ਲੋੜ ਨਹੀਂ ਹੈਗੀ।
ਨਾ ਨਾ ਰੇ ਸਾਹਿਬ ਗੱਲ
ਐਨ ਆਪਣੇ ਪੈਰਾਂ ਪਰ ਖੜੀ ਆ।
ਢਾਈ ਟੋਟੇ ਰੱਖਣੇ ਯਾਰ, ਢਾਈ ਢਾਈ।
ਰੇ ਬਹੁਤਾ ਢਾਈ ਵੀ ਪੀ, ਮਤਲਬ ਨਾ ਦੇਖ ਕੇ ਜੇ ਤੁਹਾਨੂੰ ਲੱਗਦਾ ਹੈ ਪਤਾ ਕਾਤੇ।
ਹਾਂ ਹਾਂ, ਸਾਡੇ ਕਹਿੰਦੇ ਦਾ ਪੂਰਾ ਹੋ ਲਿਆ ਸਮਝ ਲੈ, ਜਿਹੜੇ ਗੇਤੇ ਆ,
ਬਸ ਆ ਲਾਸਟ, ਅੱਜ ਲਾਸਟ ਕਰਤਾ ਪੂਰਾ ਮੈਂ।
ਹਾਂ
ਜਿਹੜੇ ਲੇਟ ਆ ਹੁਣ ਉਹਨਾਂ ਖਾਤਰ ਚੱਕ ਲਿਆਂਦਾ, ਹੌਲੀ ਪੂਰਾ ਕਰੀ ਜਾਊਂਗੇ, ਠੀਕ ਨੀ ਗੱਲ?
ਇੱਕੀ ਤੇ ਬਾਈ ਤਰੀਕ ਨੂੰ ਲਾਈ ਤੀ, ਉਹਦੇ 'ਚ ਪੂਰਾ ਕਰਤਾ ਅੱਜ ਮੈਂ।
ਤਿੰਨ ਦਿਨ ਰਹੇ ਪਾਉਣੇ ਕੁਝ ਗੰਨੇ ਵਗੇ ਜਿਹੜਾ ਚੱਲ ਪੂਰਾ ਏ
ਨਹੀਂ ਨਹੀਂ, ਜੇ ਤੁਹਾਨੂੰ ਲੱਗਿਆ ਵੀ ਚੀਰੀ ਪਲੀ ਜੀ ਲੱਗਦੀ ਡਾਊਨ ਆ ਤਾਂ ਸਿੱਟ ਲਿਓ, ਨਹੀਂ ਨਾ।
ਤਾਂ ਛੱਡਣਾ ਤਾਂ ਨਹੀਂ ਕੋਈ ਦੇਖ ਕੇ ਜੇ ਝੋਲੀ ਨਾਲ ਸਰਦਾ, ਝੋਲੀ ਨਾਲ ਸਾਰਨਾ, ਅੱਧੇ ਟੋਟੇ ਨਾਲ ਸਾਰਨਾ ਬਸ।
ਹਾਂ ਬਸ, ਜ਼ਿਆਦਾ ਰੇ ਵੀ ਖਰਾਬ ਕਰਦਾ।
ਰੇ ਦਾ ਬਹੁਤ ਰੇ ਬਹੁਤ ਵਧੀਆ ਪਾਉਂਦਾ ਮਿੱਠੂ, ਮਿੱਠੂ ਦੇ ਪਾਇਆ
ਮਿੱਠੂ ਮਿੱਠੂ ਦਾ ਤਜਰਬੇਕਾਰ ਆ, ਸਪਰੇਅ ਦੇਖੀ ਉਹਦੀ, ਉਹ
ਹੂੰ,
ਰੇ ਬਹੁਤ ਵਧੀਆ,
ਕਿਤੇ ਅੱਜ ਦਾ ਏ, ਉਹਦਾ ਬਹੁਤ ਤਜਰਬੇਕਾਰ ਬੰਦਾ ਹੈ।
ਬਹੁਤ ਵਧੀਆ ਹਲੇ ਰੇ ਪਾਇਆ, ਰੇ ਬਹੁਤ ਵਧੀਆ ਪਾਇਆ।
ਰੇ ਤਾਂ ਇੱਕ ਨੰਬਰ ਆ ਉਹਦਾ।
ਪੂਰਾ ਲਿਆਂਦਾ ਇਹਨ
ਨੌ ਥੈਲੇ ਪਾ,
ਮੈਂ ਤੈਨੂੰ ਆਪ ਆਦਾ, ਮੈਂ ਲੈ ਜਾਓ ਫਿਰ ਜੇ ਮੀਂਹ ਆ ਗਿਆ ਦੇਖ ਲਾ।
ਲੱਗਿਆ ਤਾਂ ਹੁਣ ਚੱਲ ਲੱਦੀ ਫਿਰ।
ਆ ਜਾਣ ਦੇ ਬੋਲੇ ਨੂੰ, ਕੋਈ ਨਹੀਂ ਇੰਨੇ
ਨੌ ਥੈਲੇ ਪਾ,
ਥੋੜਾ ਪਾਣੀ ਪੀਣ ਗਿਆ,
ਤੇ ਪਾਣੀ ਪੀਣਾ ਹੀ ਹੈ ਵਿਚਾਰੇ ਨੇ ਹੁਣ।
ਨੌ ਥੈਲੇ ਪਾ ਗਿਆ
ਤੈਨੂੰ ਕਹਿਦਾ ਵੀ ਠੰਡਾ ਪਿਲਾ ਦੇ ਇਹਨੂੰ, ਪਾਣੀ ਪਿਲਾ ਪਿਲਾ ਕੇ।
ਆ ਮੇਰੇ ਵਾਲਾ ਪਾਉ ਪੈਂਦਾ ਜਾਂ ਪਿਲਾ ਦਿੰਦਾ ਠੰਡਾ ਬਾਬਾ ਇਹਨੂੰ, ਇਹਦੀ ਆਤਮਾ ਏ, ਇਹਨੂੰ ਪਿਲਾ ਦਵਾਂ।
ਹਾਂ, ਤਾਂ ਹੀ ਤਾਂ ਹੀ ਸੁੱਖ ਬਾਰ ਆਉਣੀ ਕੋਈ।
ਬੰਦੇ ਵੀ ਆ ਕੇ ਨਾਲੇ ਬੱਸ ਬੈਠ ਗਿਆ। ਜੇ ਵੀਡੀਓ ਕਾਲ ਕਰ ਗੰਨੇ ਵਾਲੇ ਤਾਂ ਬਣਾਉਣਾ ਗੰਨਾ ਹੁਣੀ
ਹਾਂ, ਸੰਤਾਂ ਦੀ ਸੇਵਾ ਕਰਕੇ ਸੁੱਖ ਬਾਰ ਆਉਣੀ ਆ, ਨਹੀਂ ਆਉਣੀ।
ਉਹ ਬਣਾਉਣਾ ਨਹੀਂ ਮੈਂ,
ਬਣਾਉਣਾ ਨਹੀਂ।
ਬਸ ਵੀ ਆ ਜਾਣਾ ਬੁੱਧਵਾਰ ਨੂੰ ਮੇਰੇ ਬੁੱਧਵਾਰ ਨੂੰ ਮੇਰੇ ਬੰਨਣ ਲੱਗਣਾ ਜੀ।
ਗਿਰਨੇ ਵਾਲਾ ਤਾਂ ਤਿਆਰ ਆ ਗੰਨਾ।
ਚਾਰ ਕਿੱਲੇ ਮੁੰਡੇ ਦੇ ਬੰਨ ਕੇ
ਦੇਖ ਇੱਧਰ ਬੁੱਧਵਾਰ ਨੂੰ ਸਾਡੇ ਵੱਡ ਬੰਨ ਕੇ ਉਹਨੇ ਦੋ ਦਿਨਾਂ ਬੰਨ ਦੂਗਾ
ਬੰਨ ਦੇਣ।
ਹੂੰ
ਹਾਂ, ਛੇ ਕਿੱਲੇ ਹੀ ਬਣਾਉਣੇ ਮੈਂ, ਉਹਦੇ ਬਾਅਦ ਤੇਰੇ ਆ ਜਾਣਾ ਜਦੇ ਤੇਰੇ ਭੇਜ ਦੇਣੇ
ਬੰਦਿਆਂ ਪਰ ਹੈ ਛੇ ਬਣਾਉਣੇ ਵਾਲੇ, ਬਾਕੀ ਤੇਰੇ ਜਗਦੀਪ ਦੇ
ਹੂੰ
ਜਗਦੀਪ ਦੇ ਬਣਾ ਲਈ ਜਦੇ।
ਜੈਲਾ ਏ ਬਣਾ ਕੇ ਆਪਣਾ ਪਾਸੇ ਕਰੋ, ਫਿਰ ਉਹਦੇ ਬਾਅਦ ਦੂਈ ਵਾਰ ਸਟਾਰਟ ਹੋ ਜਾਣਾ।
ਹੂੰ
ਹੈ ਕਿ ਨਹੀਂ?
ਮੇਰਾ ਉਹ ਲੇਟ ਬੰਨ ਹੋਣਾ ਚੱਲੀ।
ਐਨੇ ਤਾਰੀ ਨਾ ਬੋਲਣਾ ਉੱਥੇ ਬੁੱਢਾ ਭੋਰਾ।
ਬਸ ਤੂੰ ਆਉਂਦੀ ਸਾਰ ਸਾਂਭ ਲੈਣਾ ਆਪਾਂ ਨੇ, ਕਿਤੇ ਜਾਣ ਨਹੀਂ ਦੇਣੇ ਆਦੋਲੇ।
ਬੁੱਧਵਾਰ ਨੂੰ ਉਹਨੇ ਮੇਰੇ ਆਉਣਾ ਯਾਰ, ਕਹਿਤਾ ਉਹਨੇ।
ਪਰ ਗੰਨੇ ਵੀ ਆਪਣੇ ਹੀ ਆ ਜ਼ਿਆਦਾ ਵਧੇ ਵੀ, ਗੰਨੇ ਵੀ ਆਪਣੇ ਹੀ ਆ ਪੰਜ ਸੱਤ ਘਰਾਂ ਦੇ ਇਹਨਾਂ ਦੀ, ਜਗਦੀਪ ਦੇ, ਤੇਰੇ, ਜੈਲੇ ਦੇ, ਮੇਰੇ,
ਕੱਲ ਨੂੰ ਮੰਗਲਵਾਰ ਹੈ। ਹਾਂ, ਹਲੇ ਛੋਟਾ ਗੰਨਾ ਬਾਕੀ ਦਾ।
ਬਾਕੀ ਕਹਿੰਦਾ ਛੋਟਾ ਹਲੇ ਇਹ ਜਿਹਨੇ ਪੰਜ ਸੱਤ ਦਿਨ ਲਾਉਣੇ ਇਹਨਾਂ ਨੇ ਬਣਾਈ ਨੂੰ, ਇਹਨਾਂ ਨੂੰ ਬਾਜੇ ਨੇ ਦੂਰ ਦੀ
ਬਾਕੀ ਛੋਟਾ ਹਲੇ
ਜਗਦੀਪ ਦਾ ਵੀ ਆਹੀ ਗੰਨਾ ਬੰਨਣੇ ਵਾਲਾ।
ਬਾ ਇੰਨਾ ਕਾ ਵੀ ਹੁਣ ਜਿਹੜਾ ਆਪਾਂ ਗੰਨੇ 'ਚ ਪਾਉਣਾ ਯੂਰੀਆ ਜ਼ਿਆਦਾ ਰੱਖਣਾ, ਡਾਇਆ ਘੱਟ ਪਾਉਣਾ।
ਹੂੰ,
ਵੀ ਹੁਣ ਇਹਦੇ ਵਾਸਤੇ ਹੁਣ ਇਹਨੂੰ ਵਧਣ ਗਰੋਥ ਚਾਹੀਦੀ ਆ, ਸਮਝ ਗਏ?
ਹੂੰ
ਹੁਣ ਇਹਦਾ ਵਧਣ ਦਾ ਟਾਈਮ ਆ, ਮੋਟਾ ਵਧਣ ਦਾ, ਕਿਉਂਕਿ ਜਿਹੜਾ ਪਹਿਲਾਂ ਹੋਣਾ ਦਾ ਗਰੋ ਫੁਟਾਰਾ ਹੋਣਾ ਤਾਂ ਉਹਦਾ ਨਿਬੜ ਲਿਆ ਇਹਦਾ।
ਹੂੰ ਹੂੰ
ਡਾਏ ਵਿੱਚ ਵੀ ਯੂਰੀਆ ਹੁੰਦਾ ਏ, ਉਹ ਪਿਆ ਏ ਵਿੱਚ ਜਿਹੜਾ ਲੱਗਣਾ ਤਾਂ। ਡਾਏ ਦੀ ਬਹੁਤੀ ਦੱਬ ਨਹੀਂ ਦੇਣੀ। ਅੱਬਲ ਪਹਿਲੀ ਕਾ ਸਾਡਾ ਡਾਇਆ ਮਿਲਦਾ ਹੀ ਨਹੀਂ ਹੈਗਾ, ਹਜੇ ਆਇਆ ਹੀ ਨਹੀਂ ਹੈਗਾ, ਕਰੀਏ ਕਿਆ ਦੱਸ।
ਹਾਂ ਯਾਰ ਘੁੰਮੇ ਦਾ
ਬਾਰਾਂ ਬੱਤੀ ਸੋਲਾਂ ਵੀ ਠੀਕ ਆ।
ਬਾਰਾਂ ਬੱਤੀ ਸੋਲਾਂ ਮਿਲਦਾ, ਉਹ ਤਾਂ ਹੈਗਾ ਨਾ।
ਹੈ ਆਏਗਾ
ਬਾਰਾਂ ਬੱਤੀ ਸੋਲਾਂ ਦਾ ਚਮਕੌਰ ਪਿਆ ਮੈਂ ਦੇਖਿਆ, ਸੋਲਾਂ ਸੋਲਾਂ ਵੀ ਹੈਗਾ, ਪਰ ਡੀਏਪੀ ਨਹੀਂ ਹੈਗਾ।
ਡੀਏ ਹੁਣ ਕਹਿੰਦੇ ਆਉਣਾ ਹੀ ਬਾਰਾਂ ਬੱਤੀ ਸੋਲਾਂ। ਮੈਂ ਸੁਣਿਆ
ਤੇ ਆਲੂ ਵਾਲਿਆਂ ਦਾ ਕਿਆ ਬਣੂ?
ਬਾਰਾਂ ਬੱਤੀ ਸੋਲਾਂ ਪਟਾਸ ਵੀ ਹੁੰਦੀ ਕਹਿੰਦੇ ਇਹਦੇ ਚ।
ਉਹ ਤਾਂ ਹੁੰਦੀ ਆ,
ਉਹ ਠੀਕ ਨਹੀਂ ਹੈਗਾ, ਦੋ ਦੋ ਥੈਲੇ ਹੀ ਪਾ ਦੇਵੇ।
ਪਰ ਜਿਹੜੇ ਦਾ ਮਨ ਉਹ ਡੀਏਪੀ ਪਰ ਖੜਿਆ ਵਾ।
ਡੀਏਪੀ ਸਾਲਾ ਡੀਏਪੀ ਉਹ ਹੈ, ਅਸੀਂ ਦੇਖ ਲਏ ਤਜਰਬੇ ਸਾਰੇ ਕਰਕੇ।
ਗਾਂ ਕੰਮ ਬੰਦੇ ਹੋ ਜਾਣਾ, ਐਤਕੀ ਮਿਲ ਜਾਊਗਾ ਬਸ ਗਾਂ।
ਬਸ ਰੱਬ ਰੱਖਾ,
ਆਊਗਾ ਹੀ ਕੁਛ ਤਾਂ।
ਹੁਣ ਸਾਰਾ ਕੁਝ ਬੰਦ ਹੋ ਜਾਣਾ ਤੇਰੇ
ਕੁਛ ਤਾਂ ਆਊਗਾ ਹੀ।
ਉਹ ਬਾਈ ਜੇ ਬਾਈ।
ਸਾਹਮਣੇ। ਧਾਨ ਵੀ ਧਾਨੇ ਹੋਣੇ ਤੇ ਹਟ ਜਾਣੇ ਸਾਲੇ ਗੰਨਾ ਹੋਣੇ ਹਟ ਜਾਣੇ, ਆਹੀ ਕੰਮ ਰਿਹਾ।
ਜੇ ਇਕਣੀ ਬਿਮਾਰੀ ਪੈਂਦੀ ਰਹੀ।
ਉਹ ਸਾਡੀ ਕਿ ਨਹੀਂ, ਹੋਰ ਕਿਆ।
ਹਾਂ ਚੱਲ ਲੱਦ ਇਹਨੇ ਯੂਰੀਆ, ਫਿਰ ਦੇਖਦੇ ਆ।
ਠੀਕ ਹੈ ਜੱਗਾ ਜੀ, ਲੱਦ ਲਈਏ ਫਿਰ। ਠੀਕ ਹੈ ਜੀ।
ਹੋਰ ਫਿਰ ਕਿੱਦਾਂ ਬਣ ਗਈ ਗੱਲ ਅੱਜ ਕਿ ਨਹੀਂ? ਮਿਸਤਰੀ ਆਇਆ ਵਾ ਤਾਂ।
ਮਿਸਤਰੀ ਹੁਣ ਦੇਖਦੇ ਕੱਲ ਨੂੰ ਕਹਿੰਦਾ ਦੱਸੂਗਾ।
ਅੱਛਾ
ਹਾਂ, ਨਹੀਂ ਤਾਂ ਫਿਰ ਰੁਕ ਜਾਣਾ, ਹੋਰ ਬਰਸਾਤ ਜੀ ਉਹ ਲੱਗੀ ਹੋਈ ਆ।
ਆਹੋ, ਨਹੀਂ ਟਾਈਮ ਲਿਖਾ ਕੇ
ਜੇ ਬਣ ਗਈ ਉਹ ਠੀਕ ਆ, ਨਹੀਂ ਫਿਰ ਦਿਹਾੜੀ ਉਹ ਕਰਵਾ ਦੇਣਾ ਹੋਰ ਦਸ ਦਿਨਾਂ ਤੱਕ ਕੇ।
ਆ ਦਿਹਾੜੀ ਪਕਰਾ ਦੇ ਮੀਂਹ ਤੇ ਬਾਅਦ, ਕਿਉਂਕਿ ਦਿਹਾੜੀ ਫਿਰ ਦੇਖ ਹੁਣ ਜੇ ਮੀਂਹ ਪੈਣ ਲੱਗ ਗਿਆ, ਅਗਲਾ ਕਿਆ ਦਿਹਾੜੀ ਕੱਟੂਗਾ?
ਹਾਂ, ਮੀਂਹ ਦੇ ਬਾਅਦ ਕਰਵਾ ਦੂੰਗਾ, ਹੋਰ ਕਿਉਂ ਕਾਹਲੀ ਥੋੜੋ। ਦਿਹਾੜੀ ਨਹੀਂ ਕੱਢਦਾ, ਉਹੀ ਤਾਂ ਚੱਕਰ ਆ।
ਅਗਲੇ ਤਾਂ ਪੈਸੇ ਪੂਰੇ ਮੰਗਣੇ ਆ ਵੀ ਭਾਈ, ਚਾਹੇ ਮੀਂਹ ਪਵੇ ਚਾਹੇ ਨਾ ਪਵੇ ਤਾਂ ਤਾਂ ਠੀਕ ਆ।
ਹਾਂ,
ਜੇ ਕਿਣੀਆਂ ਪੈਣ ਲੱਗੇ ਉਧਰੋਂ ਤੇ ਦੋ ਤਿੰਨ ਥੈਲੇ ਖਰਾਬ ਹੋ ਗਏ ਲਾਪਰੀ ਦੇ।
ਠੇਕਾ ਵੀ ਦੁੱਗਣੇ ਤੇ ਵੀ ਤਿੱਗਣਾ ਮੰਗਣ ਲੱਗ ਗਿਆ, ਬੰਦਾ ਕਰੂਗਾ ਕਿਆ, ਮੈਨੂੰ ਐਂ ਦੱਸ।
ਉਹ ਤਾਂ ਚੱਲ ਕੱਲ੍ਹ ਨੂੰ ਬੈਠ ਕੇ ਸਮਝੌਤਾ ਕਰ ਲੈਣਾ, ਹੋ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਦਿਹਾੜੀ ਤਾਂ ਹੈ ਉਹ ਆ, ਕੋਈ ਹੋਰ ਬੰਦਾ ਸਹੀ।
ਮੈਂ ਹੋਰ ਕਰ ਲੈਣਾ ਫਿਰ ਜੇ ਨਹੀਂ ਉਹ ਕਰੂਗਾ।
ਆਹ ਉਹ ਤਾਂ ਚੱਲ ਬੰਦਾ ਦਾ
ਤਿੰਨ ਮਹੀਨੇ ਹੋ ਗਏ ਮੈਨੂੰ ਇਹਦੇ ਲਾਰਿਆਂ ਨੇ ਰੱਖੇ ਨੇ। ਬੰਦੇ ਨੂੰ ਕੋਈ ਜ਼ਬਾਨ ਹੁੰਦੀ ਹੈ, ਜਾਂ ਬੰਦੇ ਤੇ ਤੇਰੇ ਭਰੋਸੇ ਬੈਠਾ, ਤੂੰ ਗੱਲ ਕਰਕੇ ਵੀ ਇੰਨੇ ਪੈਸੇ ਲੈਣੇ, ਮਹਾ ਲੈ ਲਈ ਉਹਨੇ, ਹੁਣ ਉਹਦੇ ਨਾਲ ਵੀ ਦੁੱਗਣੇ, ਐ ਗੱਲ ਥੋੜ੍ਹਾ ਹੁੰਦੀ ਹੁੰਦੀ ਆ।
ਚੱਲ ਕੋਈ ਨਹੀਂ, ਕੱਲ੍ਹ ਨੂੰ ਪੁੱਛਦੇ ਆ ਉਹਨੂੰ ਇੱਕ ਵਾਰੀ ਵੀ ਭਾਈ ਤਾਂ ਠੀਕ ਆ,
ਜਿਹੜਾ ਇੰਨੇ ਨੂੰ ਮੰਨ ਗਿਆ ਹੋਰ ਪਾ ਦੀ ਹਜ਼ਾਰ ਦੋ ਹਜ਼ਾਰ, ਨਹੀਂ ਤਾਂ ਫਿਰ ਰਹਿਣ ਦੀ ਬਸ ਕਰੀ ਹੋਣਾ, ਹੋਰ ਮਹੀਨਾ ਅਟਕ ਕੇ ਕਰਾ ਦੂੰਗੇ।
ਫੇਰ ਤਾਂ ਰਹਿਣ ਦੇਣਾ। ਉਹ ਤਾਂ ਹੋਏ ਜਾਣਾ ਯਾਰ, ਕੰਮ ਵੀ ਕੋਈ ਖੜਿਆ ਕਦੇ?
ਹੂੰ
ਐਂ ਦੱਸ। ਐਂ ਝੂਲੇ ਵਦੇ ਲਾ ਹਿੱਲਣ ਲੱਗਿਆ, ਮੌਜ ਕੇ ਬੈਠਾ।
ਹੋਰ ਅੰਬੀ ਅੰਬੇ ਚੁੱਪ ਕੇ ਆਇਆ ਦਾ ਮੋਟਰ ਪਰ ਯਾਰ, ਉਹ ਵੀ ਚੁੱਪਣ ਲੱਗਿਆ।
ਬਾਪੂ ਵੀ ਉੱਥੇ ਹੀ ਹੋਣਾ।
ਮੈਂ ਕਿਹਾ ਘੱਟ ਚੁੱਪੇ ਕਰ ਤੂੰ, ਕਹਿੰਦਾ ਲੈ ਠੀਕ ਆ, ਕਹਿੰਦਾ ਘਰ ਮੈਂ ਕਹਿੰਦਾ ਖੁੱਲੀ ਕੋ ਬੈਠ ਜਾ ਹੁਣ, ਕਹਿੰਦਾ ਲਾ ਦੇਣਾ ਕਰਾ।
ਚਾਰ ਦਿਨ ਦੇ ਹੋਰ ਆ ਉਹਨੇ ਕਹਿਣਾ, ਉਹ ਤੇ ਬਾਅਦ ਤਾਂ ਮੁੱਕੇ ਜਾਣੇ।
ਹਾਂ, ਔਰ ਦੋ ਚਾਰ ਦਿਨ ਦੇ ਕਹਿੰਦਾ, ਮੈਂ ਕਿਹਾ ਉਹ ਤਾਂ ਹੈ ਉਹ ਆ।
ਉਹ
ਆ ਮੋਰੇ ਹੋਰ ਲਿਆਂਦਾ ਕਿ ਉਹ ਨਾ ਉਹ ਲਿਆਂਦਾ ਵਾ ਜਿਹੜਾ ਦੇਖੀ ਜਾਂਦਾ ਹੈਗਾ।
ਉਹਦਾ ਰਿਸ਼ਤਾ
ਆਹ ਲਿਆਂਦਾ ਤਾਂ ਹੋਰ ਇੱਥੇ ਦਾ ਰਹਿੰਦਾ ਇਹ।
ਇਹਨੂੰ ਇਹਨੂੰ ਕਿਹਾ ਮੈਂ ਚਾਰ ਦਿਨ ਚੂਪ ਲੰਪੀਆਂ, ਮਾੜਾ ਜਿਹਾ ਸਰੀਰ ਬਣਾ ਲਾ, ਹੈ ਕਿ ਨਹੀਂ?
ਅੱਛਾ, ਉਹ ਆਪਣੇ ਹੀ ਲਾਤਾ।
ਦੇਖੀ ਸਰੀਰ ਬਣਾ ਲਾ ਹੈ।
ਹੂੰ
ਮੀਂਹ ਪਊਗੇ ਨਹੀਂ?
ਮਰਜ਼ੀ ਆ ਮਾਲਕ ਦੀ ਬਈ, ਹੁਣ ਅਸੀਂ ਕਿਆ ਕਹਿ ਸਕਦੇ।
ਪੈਂਦੇ ਨੇ ਚਮਕੌਰ ਵੀ ਨਹੀਂ।
ਐ ਨਹੀਂ ਹੈਗੀ। ਮਰੰਡੇ ਆ ਬਹੁਤ, ਮਰੰਡੇ ਅੱਜ ਵੀ ਵਾਧੂ।
ਐ ਸੋਹਣੀਆਂ ਸਵੇਰੋਂ ਕਿੰਨੀਆਂ ਪੈ ਲੀਆਂ।
ਹਾਂ, ਇਹ ਤਾਂ ਦਸ ਮਿੰਟ ਲਾ ਗਿਆ, ਜ਼ੋਰ ਗਿਆ ਲੈਣ
ਮੈਂ ਤਾਂ ਕੁਝ ਵੀ ਨਹੀਂ।
ਮੈਂ ਰੇਹ ਪਾਉਂਦਾ ਰਿਹਾ ਯਾਰ।
ਜਦ
ਹਾਂ, ਉੱਧਰ ਵੀ ਇੱਧਰ ਵੀ ਪਾਇਆ ਆ।
ਤੀਆ ਯੂਰੀਆ ਪਾ ਵੀ ਦਿੱਤਾ।
ਹਾਂ, ਤੀਆ ਪਾਤਾ।
ਅਰੇ ਹੋਰ ਰੁਕ ਜਾਣਾ ਮਹੀਨੇ ਦਾ।
ਆਹ ਸਾਲਾ ਇੱਥੇ ਦਾਤ ਜਿਹਾ ਵੱਜਿਆ ਹੈ ਤਾਂ ਕਲੋਰੋ ਸਿਟੀ ਸੀ। ਮੈਂ ਫਿਰ ਮੈਂ ਉਹ ਲਾਈਟ ਵਾਲੀ ਨੌ ਪਾਲ ਦੇ ਲਾ ਕੇ ਕਿਤੇ ਰਹਿਣਾ, ਮੈਂ ਕਿਹਾ ਚੱਲ ਕੁਝ ਨਹੀਂ ਵਿਗੜਦਾ ਉੱਤੇ ਗਿਆ।
ਨਹੀਂ, ਚੇਪੀ ਵੀ ਲਾ ਲੈਂਦਾ ਇਹ।
ਜ਼ਹਿਰ ਕਿਹੜੇ ਚੜਨ ਲੱਗੀ ਆ ਸਾਲੀ।
ਜ਼ਹਿਰ ਨੂੰ ਜ਼ਹਿਰ ਕਿੱਥੇ ਮਾਰਦੀ ਆ?
ਹਾਂ, ਸਾਨੂੰ ਜ਼ਹਿਰ ਨੇ ਕਿਆ ਕਰਨਾ, ਸਾਰਾ ਦਾ ਜ਼ਹਿਰ ਵਿੱਚ ਹੀ ਰਹਿੰਦੇ ਆ।
ਆਹ
ਆਹ
ਇਹ ਚੇਪੀ ਵੀ ਜਦੇ ਲਾ ਲੈਂਦਾ ਉਂਗਲੀ ਪਰ। ਉਹ
ਸਾਰਿਆਂ ਦੇ ਜ਼ਹਿਰ ਵਿੱਚ ਰਹਿੰਦੇ।
ਇਹ ਉਂਗਲੀ ਵਿੱਚ ਚੇਪੀ ਵੀ ਜਦੇ ਲਾ ਲੈਂਦਾ।
ਹਾਂ,
ਅੜ ਜਾ ਅੜ ਜਾ, ਬੰਦਾ ਬਣ ਜਾ।
ਔਰ ਮੈਂ ਜੇ ਜ਼ਿਆਦਾ ਗਰਮੀ ਹੋ ਜਾਵੇ ਫਿਰ ਤੇ ਔਰ ਜਿਹੜੇ ਦਾਣੇ ਜਿਹੇ ਵਾਲੇ ਕੈਪਸੂਲ ਹੁੰਦੇ ਆ, ਉਹ ਲਿਆਈਦੇ।
ਬੀਕਾ ਸੂਲ ਦੇ
ਨਹੀਂ ਹੋਰ ਆ, ਪਤਾ ਨੀ ਕਿਆ ਦਾਣੇ ਜਿਹੇ ਵਾਲੇ ਹੁੰਦੇ ਨੇ।
ਇੱਕ ਬੀਕਾ ਸੂਲ ਦੇ ਹੁੰਦੇ, ਘਰਾ ਜਾਂਦਾ ਉਹ ਤਾਂ ਤੇਜ਼ਾਬ ਦੇ ਹੁੰਦੇ ਆ।
ਹਰਾ ਜਾ ਹਰਾ ਜਾ ਤੇਜ਼ਾਬ ਉਹ ਬਣਨਾ ਵੇ ਜਾਂ ਜ਼ਿਆਦਾ ਅੰਬੀਆਂ ਚੂਪਣੀਆਂ ਸਮਝ ਗਏ।
ਉਹ ਤਾਂ ਹੈ,
ਹੁਣ ਜੇ ਪੰਜਾਹ ਅੰਬੀਆਂ ਚੂਪ ਲੈਣੀਆਂ ਫਿਰ ਤੈਨੂੰ ਪਤਾ
ਖਪਾਉਣੀਆਂ ਵੀ ਆ ਕਿਸੇ ਪਾਸੇ।
ਹੱਪੀ ਤਾਂ ਜਾਂਦੀ ਆ, ਪਤਾ ਨਹੀਂ ਦੇਖਦਾ ਕਿਆ ਤੂੰ ਜਿੰਨੀਆਂ ਮਰਜ਼ੀ ਚਬਾ ਦੇ, ਤੇਰੇ ਡੈਡੀ ਨੂੰ ਪਾਪੇ ਨੂੰ ਜਿੰਨੀਆਂ ਮਰਜ਼ੀ ਚਬਾ ਦੇ, ਬਾਬਾ ਇਹਨੂੰ ਦੇਖ ਲੈ, ਬ- ਪਾਪਾ ਜੀ ਕਿੰਨੀਆਂ ਚੂਪਦਾ ਉਹਦਾ।
ਉਹ ਤਾਂ ਰੋਟੀ ਛੱਡੀ ਬੈਠੇ ਆ ਹੁਣ। ਹੁਣ ਉਹ ਰੋਟੀ ਛੱਡੀ ਵੀ ਆ ਉਹਨਾਂ ਨੇ, ਹੋਰ ਕਿਆ
ਆਹ ਵੀਰ ਦੇਖ ਲੈ, ਉਹ ਨੀ ਉਹ ਕਰਦਾ
ਬਾਰੀ ਆਉਣ ਦਿੰਦਾ ਹੈ। ਜਾਂ ਰੋਟੀ ਛੱਡ ਦਿੰਦੇ ਆ ਬੰਦਾ, ਫੇਰ ਅੰਬੀਆਂ ਪਰ ਹੋਏ ਵੇ ਨੇ ਉਹ।
ਕੁੜੀ।
ਉਹ ਮੈਂ ਜਾਂ ਰੋਟੀ ਛੱਡ ਦਿੰਦੇ ਫੇਰ ਅੰਬੀਆਂ ਪਰ ਹੋਏ ਵੇ ਨੇ।
ਹਾਂ, ਅੰਬੀਆਂ ਲੱਗਦੀਆਂ ਸਵਾਦ ਪਰ ਹੈ ਸਰੀਰ ਤਾਕਤ ਆ। ਇਹ ਕਿਹੜੇ ਖਰਾਬ ਕਰਦੀਆਂ ਯਾਰ, ਖੂਨ ਬਣਾਉਂਦੇ ਆ, ਖੂਨ ਸਾਫ਼ ਕਰਦੇ, ਕਿੰਨੇ ਤੱਤ ਇਹਨਾਂ ਵਿੱਚ, ਪਿਓਰ ਚੀਜ਼ ਹੈ।
ਨਾ ਖਰਾਬ ਤਾਂ ਨਹੀਂ ਕਰਦੀਆਂ, ਕੁਦਰਤੀ ਚੀਜ਼ ਆ, ਖਾਣੇ ਵਾਲੀ ਚੀਜ਼ ਆ ਇਹ ਤਾਂ।
ਪਤਾ ਸੀ ਖਾਣੇ ਵਾਲੀ ਚੀਜ਼ ਮੈਨੂੰ ਐਂ ਦੱਸ।
ਹੋਰ
ਬਸ ਠੀਕ ਠਾਕ ਆ, ਹੁਣ ਅੰਬੀਆਂ ਚੂਪ ਕੇ ਆਏ ਆ।
ਹੋਰ ਕਿਆ ਪਾਇਆ ਯੂਰੀਆ ਗੱਲ ਹੁਣ?
ਕਲੋਰੋ ਜੀ ਜਿਹੜੀ ਸਲਫਰ ਸਿਟੀ ਆ, ਸਾਰਾ ਕੱਪੜਿਆਂ ਦੀ ਮੁਸ਼ਕਲ ਜਾਂ ਮਾਰੀ ਜਾਂਦਾ।
ਸਲਫਰ ਦਾ ਦੋ ਦਿਨ ਮੁਸਕ ਨਹੀਂ ਜਾਣਾ।
ਦੇਖ ਲੈ, ਐਂ ਲੱਗਦਾ ਪਤਾ ਨਹੀਂ ਕਾਹਦਾ ਆਈ ਜਾਂਦਾ।
ਸਲਫਰ ਪਹਿਲੇ ਰੇਹ ਗੱਲ ਪਾਈ ਦੀ ਹੁੰਦੀ ਆ।
ਤੇਰਾ ਪਾਊਡਰ ਪੂਡਰ ਜਿਹਾ ਲਾਇਆ ਪਰ ਮੁਸ਼ਕ ਜਾਂਦਾ ਹੀ ਨਹੀਂ ਹੈਗਾ।
ਹੱਥਾਂ ਤੇ ਬਹੁਤ ਆਉਂਦਾ ਇਹ
ਹੱਥਾਂ ਤੇ ਤਾਂ ਆਉਣਾ ਆ, ਪਿੰਡੇ ਤੇ ਵੀ ਆ, ਜਿੱਥੇ ਲੱਗ ਗਈ। ਇੱਕ ਮੈਂ ਉੱਕਣੇ ਧੋ ਲਿਆ ਸਾਲੀ ਸਾਰੀ।
ਸਲਫਰ ਦਾ ਮੁਸਕ ਨਹੀਂ ਛੇਤੀ ਜਾਂਦਾ। ਇਹ ਤਾਂ ਹੈ।
ਮੈਂ ਤਾਂ ਹੀ ਨਹੀਂ ਤਾਂ ਪਾਉਂਦਾ ਇਹਨੂੰ, ਮੈਂ ਕਿਹਾ ਇਹਦੇ ਤੇ ਪਾ।
ਪਾਈ ਦੀ ਆ ਪਹਿਲੇ ਰੇਹ ਚ ਪਾ ਦੀ ਦੀ ਆ ਛੇਤੀ।
ਆਹੋ, ਮੈਂ ਆਪ ਤਾਂ ਮੈਨੂੰ ਕਹਿੰਦੇ ਵੀ ਪਾ ਜੇ ਲੱਗੇ ਨਾ ਸਲਫਰ, ਮੈਂ ਕਿਹਾ ਚੱਲ ਪਾ ਦਿੰਦਾ।
ਤੈਂ ਤਿੰਨ ਰੇਹ ਪਾਤੇ, ਮੈਂ ਹਲੇ ਦੂਆ ਪਾਉਣਾ, ਮੈਂ ਹਲੇ ਦੂਆ ਪਾਉਣਾ।
ਹਾਂ, ਤੀਆ ਨਿਬੇੜਤਾ ਬਸ ਹੁਣ ਮੈਂ ਫਿਰ ਉਹ ਫਿਰ ਮੈਂ ਆ ਨਾ ਵੀ ਹੁਣ ਚਾਲੀ ਦਿਨ ਦੇ ਵਿੱਚ ਵਿੱਚ ਕਰ ਦਿੰਦਾ।
ਦੇਖ ਲੈ, ਤੇ ਤੇ ਪੰਜ ਦਿਨ ਦਾ ਹੀ ਫਰਕ ਆ। ਚਾਲੀ ਦਿਨ ਹਲੇ ਕਿੱਥੇ ਹੋਏ ਆ? ਹਜੇ ਮਹੀਨਾ ਵੀ ਨਹੀਂ ਹੋਇਆ।
ਚੱਲ ਹੋਰ ਪਾ ਦੂੰਗਾ ਫਿਰ।
ਅੱਜ ਬਾਈ ਤੇਈ ਦਿਨ ਹੋਏ ਆ।
ਮੇਰਾ ਰੇ ਹੋਰ ਆ, ਤੁਹਾਡੇ ਹੋਰ ਆ। ਤੁਸੀਂ ਫਿਰ ਨਾ ਥੈਲਾ ਦਾ ਇਹਦਾ ਨਾ ਯੂਰੀਏ ਦਾ, ਮੈਂ ਪਾਉਣਾ ਅੱਧਾ ਥੈਲਾ, ਫਰਕ ਤਾਂ ਇਹ ਆ ਨਾ।
ਦੇਖ ਲੈ, ਅੱਜ ਬਾਈ ਚੌਵੀ ਦਿਨ ਹੋਏ ਆ ਹਲੇ।
ਨਾਈਟ੍ਰੋਜਨ ਹੁੰਦੀ ਆ, ਨਾਈਟ੍ਰੋਜਨ ਉਨੀ ਕੁ ਲੱਗਣਾ, ਬਾਕੀ ਤਾਂ ਉੱਡ ਜਾਂਦੀ ਆ ਉਹ।
ਪੱਚੀ ਦਿਨ ਚ ਇਹ ਯੂਰੀਆ ਪੂਰਾ ਕਰਤਾ। ਮੈਂ ਹਲੇ ਪੱਚੀ ਦਿਨ ਦੇ ਹੋਣੇ ਦੂਈ ਡੋਜ਼ ਲਾਉਣੀ ਆ।
ਯਾਰ ਇਹ ਤਾਂ ਨਾ ਕਿੱਲੇ ਵਿੱਚ
ਜਿੱਦਣ ਪੈਂਤੀ ਦਿਨ ਦੇ ਹੋਣੇ ਆ ਉਦੋਂ ਟੀ ਡੋਜ਼ ਲਾਉਣੀ ਬਸ। ਪੈਂਤੀ ਦਿਨ ਚ ਇਹ ਪੂਰਾ ਕਰਨਾ।
ਕਿੱਲੇ ਵਿੱਚ ਇਹ ਪੱਚੀ ਕਿਲੋ ਯੂਰੀਆ ਚਾਹੀਦਾ ਇੱਕ ਵਾਰੀ ਬਸ।
ਨਹੀਂ, ਜਿੰਨਾ ਮਰਜ਼ੀ ਪਾ, ਪਰ ਚਾਹੇ ਚਾਰ ਕਿਸ਼ਤਾਂ ਕਰ, ਪਰ ਪੈਂਤੀ ਦਿਨ ਲੈ ਘੱਟੋ ਘੱਟ।
ਹੋਰ ਪਾ ਦੂੰਗਾ ਚੱਲ।
ਲੈ
ਜਦੋਂ ਵੱਧ ਗਿਆ ਫਿਰ
ਡੇਢ ਥੈਲਾ, ਡੇਢ ਥੈਲਾ ਪੈ ਗਿਆ। ਨਹੀਂ ਡੇਢ ਤਾਂ ਨਹੀਂ ਪਿਆ,
ਮੈਂ ਵੱਧ ਗਿਆ।
ਸਾਨੂੰ ਕਿਆ ਪਤਾ ਕਿੰਨਾ ਪਿਆ।
ਡੇਢ ਉਹ ਪਿਆ ਏ, ਉਹ ਦੇਖ ਪਿਆ ਏ ਥੈਲਾ।
ਉਹ ਤਾਂ ਤੈਨੂੰ
ਪਹਿਲਾਂ ਪਾਇਆ ਥੈਲਾ ਅੱਜ ਪਾਇਆ, ਉੱਪਰ ਝੋਲੀ ਪਈ ਆ, ਹੋਰ ਪਿਆ ਉਹ ਉਹ ਬੁੱਝਣਾ ਸਾਰ ਦੇਣਾ।
ਦਿਨ ਵੀ ਪੂਰੇ ਕਰਨੇ ਨਾ ਤੁਸੀਂ, ਦਿਨ ਦਿਨ ਪੂਰੇ ਕਰਿਆ ਕਰੋ।
ਚੱਲ ਕੋਈ ਨਹੀਂ,
ਦਿਨ ਪੂਰਾ ਕਰੇਗਾ ਉਹ
ਪਾਣੀ ਉਹ ਚੱਲਦਾ ਜੋ ਗੰਨੇ ਵਿੱਚ ਨੂੰ ਮਾਰੋ ਮਾਰ
ਉਹ ਕਰੇਗਾ ਉੱਪਰ ਤੇ ਪਾਣੀ। ਕੱਲ ਤੈਨੂੰ ਦਿਖਾਉਂਦਾ ਤਾਂ ਹੈਗਾ, ਮਾਰੋ ਮਾਰ ਆ ਗਿਆ।
ਮਾਰੋ ਮਾਰ ਆਉਂਦਾ ਪਾਣੀ।
ਮੀਂਹ ਪਿਆ ਨਹੀਂ ਹੈਗਾ, ਚੋਈ ਸਾਲੀ ਮਾਰੋ ਮਾਰ ਚੱਲਦੀ ਆ।
ਫਿਰ ਕਿਆ ਕਰੇ, ਬੰਦੇ ਨਹੀਂ ਕਰਦੇ ਮੋਟਰਾਂ 'ਚ ਉਹ ਹੀ ਮੈਨੂੰ ਐਂ ਦੱਸ।
ਚੱਲ ਮੋਟਰ ਕਿ ਨਹੀਂ ਮਾਰ ਕੇ ਆਉਂਦਾ ਕਿਹੜਾ,
ਮੋਟਰ 'ਤੇ ਮਾਰਿਆ ਗੇੜਾ।
ਅੰਬੀਆਂ ਚੂਪ ਕੇ ਆਉਂਦਾ ਪੰਜ ਚਾਰ।
ਹਾਂ ਬਈ ਇਹ ਤਾਂ ਚਲੇ ਗਏ ਸਾਰੇ ਹੈ।
ਦੋ ਰਹਿ ਗਏ,
ਹੁਣ ਮੈਂ ਕਹਿੰਦਾ ਉੱਥੇ ਰੇੜਾ ਲਿਆਵਾਂ, ਟਰੇਲਾ ਖੜਾ ਦਵਾਂ ਇੱਥੇ।
ਪੁੱਛ ਲਓ ਉਹਨਾਂ ਨੂੰ ਕਾਹਦੇ ਪੈਣਾ ਉਹਨਾਂ ਨੇ।
ਕਹਿੰਦਾ ਰੇੜਾ ਲੈ ਜਾ, ਟਰੇਲਾ ਖੜਾ ਰਹਿਣ ਦੇ।
ਬਸ ਉਹ ਦੋ ਜਣੇ ਹੈਗੇ ਆ, ਉਹ ਗਰੀਬ ਦਾਸ ਸਰ ਦੇਵਰਾਜ,
ਬਾਕੀ ਮੁੜ ਗਏ।
ਚਲੇ ਗਿਆ।
ਬਾਕੀ ਗਏ। ਦੇਵਰਾਜ ਉਹਨੇ ਵੀ ਚਲੇ ਜਾਣਾ, ਬੋਲੇ ਨੇ ਵੀ ਕਹਿੰਦਾ ਤਾਂ ਉੱਥੇ।
ਹਾਂ ਚੱਲ ਦੋ ਤਾਂ ਹੈਗੇ ਦਿਹਾੜੀ ਦੂੜੀ ਨੂੰ ਫਾਇਦਾ।
ਹਾਂ ਹਾਂ, ਦੋ ਤਾਂ ਉਰੀ ਆ ਹੁਣ ਸਿਰੇ ਤੱਕ ਇਹ
ਹੁਣ ਦਰਸ਼ਨ ਤੇ ਗਿਆ ਹੋਇਆ, ਮੈਂ ਕਿਹਾ ਚੱਲ ਇੱਕ ਦਿਨ ਬੱਟਾਂ ਬੁੱਟਾਂ ਵਢਾ ਮੈਂ ਨਾ।
ਮੇਰੀ ਵੀ ਕਰਾ ਦੇ ਮਾੜਾ ਮੰਦਰ ਦੀ
ਆ। ਤੈਨੂੰ ਕਿਹਾ ਤਾਂ ਹੈਗਾ ਤਾਂ ਵੀ ਲੈ ਜੀ ਦੱਸ
ਜਦ ਮਰਜੀ ਲੈ ਜਦ ਤੂੰ ਕਹੂੰਗਾ ਮੈਂ ਦੱਸ ਦੀ ਕਹਿ ਦੋ
ਆ ਅਗਲੇ ਐਤਵਾਰ ਨੂੰ
ਬਾ ਮਿਲ ਜਾਣੇ ਤੈਨੂੰ।
ਲੈ ਜੀ ਕਹਿ ਦੂੰਗਾ ਉਹਨੂੰ।
ਬੁਕਿੰਗ ਕਰਦੇ ਆਪਣੀ, ਬੁਕਿੰਗ ਕਰਾ ਕੇ ਜਾਈ ਦੀ।
ਬਾਕੀ ਮਾਸੜ ਬੈਠਾ ਆਪੇ ਕਰੂੰਗਾ, ਫਾਇਦਾ ਕਿਆ ਫਿਰ।
ਕਹਿ ਐਤਵਾਰ ਨੂੰ ਜਿਹੜਾ
ਉਹ ਫੇ ਮਾਸੜ ਨੂੰ ਬੁਕਿੰਗ ਤਾਂ ਕਰਾ ਕੇ ਜਾ।
ਨਹੀਂ ਇੱਕ ਬੰਦਾ ਇੱਕ ਦੋਏ ਲੈ ਜਾ,
ਕਹੀਏ ਬਸ ਉਹੀ ਬੂਟੇ ਹੀ ਸਾਫ਼ ਕਰਾਉਣੇ। ਉਹ ਤੁਸੀਂ ਪੁੱਛ ਲਿਓ ਉਹਨਾਂ ਨੂੰ, ਇੱਕ ਨੇ ਨਹੀਂ ਕਰਨਾ ਹੈਗਾ,
ਦੋਏ ਲੈ ਜੀ,
ਦੋਹਾਂ ਨੂੰ ਲੈ ਜੂੰਗਾ,
ਦੋ ਲਾਉਣੇ ਪੈਣੇ ਆ।
ਦੋਏ ਹੋਤਾ ਜਾਊਂਗਾ।
ਦੋਹਾਂ ਨੂੰ ਲੈ
ਪੱਕਾ ਪੱਕਾ ਠੇਕਾ ਕਰਨਾ ਨੇ ਦਿਹਾੜੀ ਦਿਹਾੜੀ ਵਾਲਾ ਹਿਸਾਬ।
ਠੇਕਾ ਨਹੀਂ ਉਹਨਾਂ ਨੇ ਕਰਨਾ ਹੈਗਾ
ਹਾਂ,
ਉਹ ਦਿਹਾੜੀ ਕਿੰਨੀ ਕੁ ਯਾਰ?
ਵਿਚਾਰਿਆਂ ਨੇ,
ਦਿਹਾੜੀ ਦਾ ਵੱਧ ਲੈਣਗੇ
ਉਹ ਨਹੀਂ ਮੈਨੂੰ ਪਤਾ ਸੀ ਜਿਹੜੀ ਤੈਨੇ ਦੇ ਦੇਣੀ ਉਹ।
ਫਿਰ ਉਹਨਾਂ ਨੇ ਉਹ ਕਹਿਣਾ ਵੀ ਇੰਨੀ ਤਿੰਨ ਦਿਹਾੜੀ ਕਰ ਦੋ ਜੀ, ਕਰ ਦੂੰਗਾ ਪੂਰੇ।
ਨਹੀਂ ਨਹੀਂ ਇੱਕ ਦਿਹਾੜੀ ਵਿੱਚ ਕਰਵਾ ਦੇਣੇ ਤੇਰੇ, ਕਰਵਾ ਦੇਣੇ ਮੈਂ ਸਾਹ
ਚੱਲ ਫਿਰ ਠੀਕ ਆ, ਕੋਲੇ ਕਰਾਊਗਾ।
ਕੋਲ ਖੜ ਕੇ ਕਰਾ ਲਈ ਆਪਣਾ ਕੰਮ ਯਾਰ। ਪਤਾ ਚੱਲ ਠੇਕੇ ਵਾਲੀ ਚੀਜ਼ ਹੋਰ ਹੋ ਜਾਂਦੀ ਆ।
ਤੇਰੇ। ਇੱਕ ਬੰਦੇ ਜੇ ਬੋਲਾ ਹੋਇਆ, ਬੋਲੇ ਨੇ ਇੱਕ ਦਿਹਾੜੀ ਵਿੱਚ ਸਾਰੇ ਕਰ ਦੇਣੇ ਇਕੱਲੇ ਨੇ।
ਬਾਰ ਬਾਰ ਕਰਾ ਦੀ ਫਿਰ, ਮੈਨੂੰ ਉਹ ਨਹੀਂ ਲੋੜ ਦਾ ਨਹੀਂ ਨਹੀਂ ਮੈਂ ਤਾਂ ਫੋਨ ਕਰਦੀ ਵੀ ਚੱਕ ਲੈ ਜਾ ਭਾਈ,
ਬੋਲੇ ਨੇ ਹੁਣ ਬੋਲੇ ਨੇ।
ਚੱਲ ਠੀਕ ਆ।
ਫਿਰ ਤੂੰ ਆਪੇ ਗੱਲ ਕਰ ਲਈ ਮਾਸੜ।
ਲਓ ਜੀ, ਮੌਸਮ ਤਾਂ ਵਧੀਆ, ਬਾਕੀ ਗੇੜਾ ਮਾਰਦੇ ਰਹੇ ਕਰੀਏ ਧਾਨਾਂ ਕਿ ਨਹੀਂ। ਹੁਣ ਬੂਝੇ ਤੇ ਕੋਈ ਕਰ ਤਾਂ ਸਕਦੇ ਨਹੀਂ, ਦੇਖਦੇ ਹੀ ਰਹਿਣਾ ਏ ਵੀ ਵੱਧਦੇ ਆ ਕਿ ਨਹੀਂ ਘਟਦੇ ਲੰਬੜਦਾਰ। ਇੱਧਰ ਵੀ ਸਾਡੇ ਦੋ ਹੀ ਬੰਦੇ ਰਹਿ ਗਏ, ਬਾਕੀ ਸਾਰੇ ਫੁਰ ਹੋ ਗਏ ਹੈਂ।
हाँ, बस वही है।
ਬਸ ਦੋਏ ਰਹਿ ਗਏ। ਪੈਸੇ ਲਾਤੇ ਬਿਹਾਰ ਨੂੰ ਸਾਰੇ ਹੀ,
सारे चला गया।
ਘਰਦਿਆਂ ਨੇ ਕਢਾ ਲਏ ਖਾਤੇ ਚੋਂ।
हाँ हाँ।
ਦੇਖਦੇ ਹੋਣੇ ਵੀ ਕਦ ਪੈਸੇ ਆਏਗੇ, ਕਦ ਖਰਚੇਂਗੇ। ਹੋ
नहीं, दो दो लगन शादी किया ना, तो थोड़ा उधारी पुधारी वाला हराम करता है।
ਹਾਂ, ਅੱਛਾ, ਬਾ ਹੁਣ ਦੋਏ ਰਹਿ ਗਏ। ਤੁਸੀਂ ਤੁਸੀਂ ਕਦ ਜਾਣਾ ਫਿਰ?
हम तो वही दिवाली में जाएगा।
ਆਹੋ, ਬੋਲਾ ਵੀ ਕਹਿੰਦਾ ਮੈਂ ਦੀਵਾਲੀ ਨੂੰ ਜਾਣਾ। ਚੱਲ ਠੀਕ ਆ, ਉਹੀ ਤਾਂ ਗੇੜਾ ਮਾਰਨਾ ਤੇ ਮੈਂ ਚੱਲ ਦੇਖਦੇ ਰਹੀਏ। ਬੜਾ ਛੋਟਾ ਬੁੱਝਾ, ਕੋਈ ਪ੍ਰੋਬਲਮ ਕਿਆ ਲੱਗਦੀ।
वो तो परब करते हैं ना, वहाँ जाएंगे तो फिर परब करना पड़ेगा।
ਹੂੰ ਮੈਂ ਠੀਕ ਆ, ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੱਲ ਨੂੰ ਕਿਸੇ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ।